ਅਗਲੀ ਕੁਸ਼ਤੀ ਹੈ ਹਰਦੀਪ ਪਟਿਆਲਾ ਤੇ ਕੀਨੀ ਪਾਤੜਾਂ। ਹਰਦੀਪ ਪਟਿਆਲਾ ਤੇ ਕੀਨੀ ਪਾਤੜਾਂ ਹੈਗੇ। ਹਰਮਨ ਲਾਲ ਭਟੱਕੀ ਬਈ ਤੇ ਕਰਨ ਲੰਗ। ਹਰਮਨ ਲਾਲ ਭਟੱਕੀ ਤੇ ਕਰਨ ਲੰਗ ਵਿੱਚ ਆ ਕੇ ਕੁਸ਼ਤੀ ਲੜੋ ਬਈ। ਹਰਮਨ ਲਾਲ ਭਟੱਕੀ ਹੈਗਾ ਕੋਈ? ਹਰਮਨ ਲਾਲ ਭਟੱਕੀ ਉਹ ਪਰਚੀ ਪੜਦਾ।
ਹੈਲੋ ਉਸਤਾਦ ਜੀ, ਕਰੀ ਜਾਓ ਕੁਸ਼ਤੀਆਂ ਨੌ ਸੌ ਦੱਬ ਕੇ।
ਕਿਆ ਨਾਮ ਹੈ? ਕਰਨ ਲੰਗ ਵਾਲਾ ਚਲੇ ਜਾ ਕੇ। ਹੈਲੋ ਬਈ, ਜਿਹੜਾ ਦੋ ਵਾਰੀ ਨਾਮ ਬੋਲੀ ਤੇ ਨਾ ਆਇਆ, ਉਹਦੀ ਪਰਚੀ ਕੈਂਸਲ ਹੈ। ਹਰਮਨ ਲਾਲ ਭਟੱਕੀ ਹੈਗਾ? ਹਰਮਨ ਲਾਲ ਭਟੱਕੀ, ਕਰਨ ਲੰਗ, ਕਰਨ ਲੰਗ। ਬਸ ਠੀਕ ਹੈ, ਲੜੋ ਕੁਸ਼ਤੀ। ਫੌਜੀ ਫੌਜੀ ਪਟਿਆਲਾ ਤੇ ਲਾਡੀ ਘਨੌਰ।
ਆਓ।
ਜੱਗੀ, ਬੋਲੀਆਂ ਮੈਨੇ ਪਰਚੀਆਂ, ਤੂੰ ਆਪਣਾ ਰੈਫਰੀ ਦਾ ਕੰਮ ਕਰੀ ਜਾ। ਪਰਚੀ ਬੋਲੀ ਵੀ ਹੈ। ਉਹ ਪਰਾਂ ਦੇ ਫੌਜੀ ਆ ਗਿਆ, ਉਹਦੀ ਕੁਰਸੀ ਕਰਾ ਦੇ।
ਲੈ ਵੀ ਵੱਡੀ ਮਾਲੀ ਦੇ ਮੱਲ ਗੇੜਾ ਲਾ ਲੈਣਾ।
ਉਹ ਤਾਂ ਤੇਰੀ ਪਰਚੀ ਦਾ ਮੈਨੂੰ ਸਾਰੇ ਪਰਚੀਆਂ ਪਤਾ।
ਉਧਰ ਮਨਜੀਤ ਸਿੰਘ ਜੀ ਦਾ ਧੰਨਵਾਦ ਕਰਦੇ ਆ, ਪ੍ਰਧਾਨ ਸਾਹਿਬ ਜੀਆਂ ਦਾ। ਲਓ ਜਿੰਨੀ ਵੀ ਉਹ ਯਾਰ ਪੁੱਤਰ ਸਾਈਡ ਤੇ ਹੋ ਕੇ ਨੂੰ ਤੁਸੀਂ ਆਓ, ਜੁੜਦੇ ਆ ਕੁਸ਼ਤੀ ਦੇ ਨਾਲ ਮੇਲਾ। ਕੁਸ਼ਤੀ ਦੇ ਪਹਿਲਵਾਨ ਵੀ ਤਕੜੇ ਪੁੱਜੇ ਹੋਏ ਆ। ਅੱਜ ਕੱਲ ਇੱਕ ਲੱਖ ਇੱਕੀ, ਇੱਕ ਲੱਖ ਇੱਕੀ, ਪਚੱਤਰ ਪਚੱਤਰ। ਲਓ ਜੇ ਨੋਟ ਗਿਣਨ ਲੱਗ ਜਾਈਏ ਥੁੱਕ ਮੁੱਕ ਜਾਂਦਾ ਹੈ। ਜੇ ਨੋਟ ਗਿਣਨ ਲੱਗ ਜਾਈਏ।
ਹਰਮਨ ਲਾਲ ਭਟੱਕੀ ਤੇ ਕਰਨ ਲੰਗ ਕੁਸ਼ਤੀ ਲੜੋ ਆਪਣੀ।
ਕੋਈ ਨਹੀਂ, ਉਹ ਤਾਂ ਪੰਜਾਹ ਲੈ ਲਈ।
ਫੌਜੀ ਪਟਿਆਲਾ ਤੇ ਲਾਡੀ ਘਨੌਰ। ਫੌਜੀ ਪਟਿਆਲਾ ਤੇ ਲਾਡੀ ਘਨੌਰ।
ਇਹ ਕੁਸ਼ਤੀ ਚੱਲਦੀ ਹੈ ਜੀ। ਫੌਜੀ ਪਟਿਆਲਾ ਤੇ ਲਾਡੀ ਘਨੌਰ ਦੀ ਕੁਸ਼ਤੀ ਚੱਲਦੀ ਹੈ।
ਸਾਰੇ ਕਰਮਨ ਕਰਮਨ ਲਾਲ ਭਟੱਕੀ ਹੈ। ਸਹੀ ਬੋਲੀ। ਕਰਨ ਲੰਗ ਦੇ ਨਾਲ ਹੈ।
ਸੋਨੂ ਆਲਮਪੁਰ, ਨਰੇਸ਼ ਪੂਨਾ, ਸੋਨੂ ਪਟਿਆਲਾ, ਰੋਹਿਤ ਲਾਡਪੁਰ। ਉਹ ਜਾ ਪਰੇ ਵਗ ਜਾ। ਹੈਲੋ, ਸੋਨੂ ਆਲਮਪੁਰ ਤੇ ਨਰੇਸ਼ ਪੂਨਾ, ਸੋਨੂ ਆਲਮਪੁਰ ਤੇ ਨਰੇਸ਼ ਪੂਨਾ, ਜਿੱਥੇ ਵੀ ਰੈਫਰੀ ਵਿਹਲਾ ਆਪਣੀ ਕੁਸ਼ਤੀ ਲੜ ਲਿਓ। ਸੋਨੂ ਆਲਮਪੁਰ ਤੇ ਨਰੇਸ਼ ਪੂਨਾ। ਹਾਂਜੀ, ਉਹ ਭਾਈ ਮੈਂ ਕਿਹੜਾ ਨਾਂ ਲਿਖਦਾ, ਮੈਂ ਨਾਂ ਨਹੀਂ ਲਿਖਦਾ ਹੈਗਾ, ਉਹ ਉਹਨਾਂ ਉਹਨਾਂ ਕੋਲੇ ਚਲਾ ਜਾ ਜਿਹੜੇ ਲਿਖਦੇ ਨੇ।
ਹੈਲੋ, ਲਓ ਉਧਰ ਜਤਿੰਦਰ ਸਰਪੰਚ ਵੱਲੋਂ ਪੰਜਾਬੀ ਬੋਲਾਂ ਤੋਂ ਖੁਸ਼ ਹੋ ਕੇ ਦਾਸ ਦੇ ਲਈ ਗਿਆਰਾਂ ਸੌ ਦੀ ਵੱਡੀ ਮਾਇਆ ਪੁੱਜਦੀ ਕੀਤੀ ਗਈ ਹੈ। ਧੰਨਵਾਦ ਕਰਦੇ ਆ ਜਤਿੰਦਰ ਸਰਪੰਚ, ਉਹਨਾਂ ਦੇ ਵੱਲੋਂ ਪੰਜਾਬੀ ਬੋਲਾਂ ਤੋਂ ਖੁਸ਼ ਹੋ ਕੇ ਗਿਆਰਾਂ ਸੌ ਦੀ ਵੱਡੀ ਮਾਇਆ ਪੁੱਜਦੀ ਕੀਤੀ ਗਈ ਹੈ ਦਾਸ ਦੇ ਲਈ, ਧੰਨਵਾਦ ਕਰਦੇ ਆ।
ਬਾਈ ਪਹਿਲਵਾਨ ਗੱਲ ਸੁਣ ਲੈ, ਮੈਂ ਪਰਚੀਆਂ ਲਿਖਦਾ ਨਹੀਂ ਹੈਗਾ, ਮੈਂ ਪਰਚੀਆਂ ਬੋਲਦਾ। ਸੋਨੂ ਪਟਿਆਲਾ ਤੇ ਰੋਹਿਤ ਲਾਡਪੁਰ, ਸੋਨੂ ਪਟਿਆਲਾ ਤੇ ਰੋਹਿਤ ਲਾਡਪੁਰ, ਇਹ ਅਗਲੀ ਕੁਸ਼ਤੀ ਵਾਸਤੇ ਤਿਆਰ ਹੋ ਜਾਣਾ।